ਇਹ ਵੀ ਨਿਕਲੂ।
ਪਰੇ ਹੋ ਜਾ, ਮੱਥੇ 'ਚ ਨਾ ਵੱਜੇ ਭੈਣ ਦੇ। ਖੜ ਜਾ, ਹੌਲੀ ਚੱਲੂ।
ਲਾਇਆ ਜਗਾੜ ਹੀ ਆ ਦੇਸੀ ਆ ਪਰ। ਹਟ ਜਾ ਨਾ, ਪਤੀ ਨਹੀਂ ਨਿਕਲੂ ਉਹ। ਇਹ ਵਿੱਚ ਹੀ ਪਾ ਦੇ ਯਾਰ।
ਓਏ ਆ ਪੱਤੀ ਜੀ ਨਾ ਪੱਟ ਦਿਓ ਤੁਸੀਂ ਕਿਤੇ।
ਹਾਂ,
ਓਏ ਉਹ ਕਿੱਥੋਂ ਪੱਟ
ਫੋੜ ਤਾਂ ਤੁਹਾਡਾ ਕਿਤੇ ਆਉਣ ਦੇ ਬੈਕ ਉਹਨੂੰ ਕਦੇ
ਕਰ ਬੈਕ। ਉਹ ਹੌਲੀ ਬੋਲ ਪਾ, ਤੈਨੂੰ ਕੀ ਹੋਇਆ ਓਏ?
ਹੋਰ ਆਉਣ ਦੇ ਬਸ।
ਮੈਂ ਪਹਿਲੇ ਹੀ ਆਖਿਆ ਸੀ ਵੀ ਮੈਨੂੰ ਪਤਾ ਨਾ ਇੱਥੇ ਹੀ ਲੱਗ ਜੂਗਾ ਮੱਥਾ ਫੇਰ।
ਹੁਣ ਇਹਨੂੰ ਇਹ ਵਿੱਚ ਪਾ ਦੇ ਉਹਦੇ, ਇਹਨੂੰ ਵੀ ਇਹਦੇ ਵਿੱਚ ਪਾ ਦੇ। ਹਾਂ,
ਭੈਣ ਦੇ।
ਬਸ ਅੰਗਲੀ ਟੁੱਟੂ ਹੁਣ ਤਾਂ। ਜ਼ੋਰ ਕਿਉਂ ਨਹੀਂ ਲਵਾਉਂਦਾ ਇਹ? ਹੁਣ ਇਹ ਉਲਟੂਗਾ,
ਰੋਕ ਲਾ, ਓ ਰੋਕ ਲਾ, ਉਲਟੂਗਾ।
ਉਲਟੂ।
ਓਏ
ਬਾਬਾ ਬਾਤ ਗਿਆ।
ਪਹਿਲਾਂ ਯਾਰ ਸੁਣਨਾ ਕਿਉਂ ਇਹ ਫਿਰਦਾ ਚੱਲਦੇ, ਕਿਵੇਂ ਟਾਈਮ ਪਾਸ ਕਰੀ ਗਿਆ ਬੱਲੇ ਬੱਲੇ ਵਰਗਾ।
ਨਹੀਂ ਯਾਰ, ਤੂੰ ਵੀ ਟਾਈਮ ਪਾਸ ਹੀ ਕਰ ਲੈ, ਬੰਦਿਆਂ ਦਾ ਬੰਦੇ ਥੋੜੀ ਆਪਣੇ ਕੋਲੇ। ਹਲੇ ਵੀ ਨਹੀਂ ਨਿਕਲਦਾ। ਨਿਕਲੇ ਹੁਣ ਤਾਂ ਨਾ। ਮੈਂ ਕਹਣਾ ਹਲੇ ਇਦੂ ਭੈੜਾ ਡਾਲਿਆ ਹੁਣ ਇਹ। ਹੋਰ ਓਹੋ, ਪਰੇ ਨੂੰ ਲਾ ਜਾ ਹੁਣ ਤਾਂ ਚੱਕ ਕੇ।
ਉਲਟੂਗਾ ਟਰੈਕਟਰ ਦਾ ਤੇਰਾ।
ਓਏ ਦੂਜਾ ਲਿਆ ਫੋੜ ਜਾ ਇਧਰੋਂ, ਬੜਾ ਅੜੂ ਉਹਨੂੰ ਕਿਸੇ ਪਾਸੇ ਯਾਰ। ਅਲਟਾਊਗਾ, ਹਟਦਾ ਨਹੀਂ, ਬੈਠੀ ਜਾਂਦਾ ਇੱਧਰ ਯਾਰ। ਕਿਵੇਂ ਕਰੀ ਜਾਂਦਾ?
ਓਏ ਰੇਸ ਘੱਟ ਕਰ ਪਹਿਲਾਂ ਤਾਂ ਇਹਦੀ।
ਸੰਭਲੇ ਪਿਆ ਪਿਆ।
ਇਹਨੂੰ ਆਹ ਬ੍ਰੇਕ ਤੇ ਮੋੜ ਦੇ ਤਾਂ ਚੱਕ ਕੇ, ਮੂਹਰਲਾ ਟਾਇਰ ਕਟਾਈ ਕਰਕੇ।
ਕਿੱਧਰ ਨੂੰ? ਆਈ ਨੂੰ, ਉਰੇ ਨੂੰ ਹੀ।
ਹਾਂ, ਖੜ ਜਾ ਮਾਸੜਾ।
ਇੱਧਰ ਨੂੰ ਕਟਾਈ ਕਰਕੇ ਆਉਣ ਦੇ ਬਾਬਾ, ਅੰਦਰ ਨੂੰ ਹੀ, ਬਾਹਰ ਨੂੰ ਹੱਚ।
ਐਡੀ ਕਸੂਤੀ ਰੂੜੀ ਇੱਥੇ ਭਰਤ ਪਾ ਕੇ ਲਾ ਦੋ ਤੁਸੀਂ ਭੈਣ ਦੇ ਯਾਰ ਦੇ।
ਉਹ ਸਾਡਾ ਤਾਂ ਅਸੀਂ ਤਾਂ ਆਏ ਸਾਲ ਭਰਦੇ ਆ, ਜਮਾ ਨਹੀਂ ਕਦੇ ਬੁੱਢਾ ਨਹੀਂ ਇੱਕ
ਇਹੀ
ਬ੍ਰੇਕ ਦੱਬ, ਕਟਾਈ ਕਰ ਪਹਿਲਾਂ, ਕਟਾਈ ਇੱਧਰ।
ਉਰੇ ਨੂੰ ਆਉਣ ਦੇ, ਕਟਾਈ ਦਾ ਕੱਟ।
ਉਹ ਉਹ ਦੂਜੇ ਪਾਸੇ, ਦੂਜੇ ਪਾਸੇ।
ਇੱਧ- ਪਰੇ ਕੱਟੀ। ਉਰੇ ਨੂੰ ਲਿਆ, ਉਰੇ ਨੂੰ ਬਾਬਾ, ਇੱਧਰ ਨੂੰ ਹੀ। ਮਗਰੀ ਮਗਰੀ ਖਿੱਚ ਲੋ ਕਹਿੰਦਾ।
ਲੰਮਾ ਕੰਮ ਹੈ। ਨਾਲੇ ਇਹਦੀ ਕਟਾਈ ਐਂ ਕਰਕੇ ਟਰੈਕਟਰ ਉੱਧਰ ਨਿਕਲੂਗਾ ਹੁਣ ਇਹਨਾਂ ਇੰਨਾ ਦੱਸਦਾ।
ਬਾਬਾ ਦਾ ਮਹਿੰਗਾ ਪਿਆ।
ਖੜ ਜਾ ਯਾਰ ਬਾਬਾ, ਪਹਿਲਾਂ ਤੂੰ ਇਹਨੂੰ ਚੁੰਬੜ ਜਾ, ਪਹਿਲਾਂ ਟਾਇਰ ਇੱਧਰ ਲਾ ਲਾ, ਉਹਦੇ ਥੱਲਿਓਂ ਕੱਢ।
ਲੈ
ਨਹੀਂ ਨਿਕਲਦਾ, ਥੱਲੋਂ ਕੱਢ ਯਾਰ ਇਹਨੂੰ ਕੀ ਕਹਿਣਾ ਯਾਰ। ਇਹ ਭੈਣ ਦੀ ਕਿਹੜੇ ਫੋੜ ਚਲਾਉਂਦਾ ਰਿਹਾ ਉਹਦਾ ਬੋਤੇ ਪੂਛ ਐ ਮਰੀ ਜਾਂਦੀ ਫੋੜ।
<laughs>
ਉਹ ਖੜਤਾ ਜਾ ਪਹਿਲਾਂ ਇੱਕ ਤਾਂ ਆ ਲਾ ਯਾਰ, ਤੂੰ ਦੋ ਮਿੰਟ ਖੜ ਜਾ, ਟਰੈਕਟਰ ਕਢਾਉਣਾ, ਦੋ ਮਿੰਟ ਖੜ ਜਾ।
ਆ ਗਿਆ ਬਾ, ਟਾਇਰ ਥੱਲੇ ਆਈ ਜਾਂਦਾ।
ਕਹੀਂ ਤਰ੍ਹਾਂ ਦੇ ਭਰ ਲਾ।
ਨਹੀਂ ਡਿੱਗਦੀ ਕੋਈ ਨਹੀਂ, ਕਹਾ ਭੈਣ ਦੀ ਪੰਜ ਸੌ ਦਾ ਕਹਾ, ਜੇ ਡਿੱਗ ਪਿਆ ਭੈਣ ਦਾ ਬਾਹਲਾ ਮਹਿੰਗਾ ਹੋ ਜੂ।
<laughs> ਆਈ ਡਿੱਗਦਾ ਹੌਲੀ ਡਿੱਗੂ, ਤੇਰਾ ਬੜਾ ਨਹੀਂ ਹੋਇਆ ਪਿਆ। ਉਹ ਇੱਧਰ ਖੰਭਾ ਆ ਗਿਆ ਨੇ, ਪਿੱਛੇ ਹੋਰ ਖਿੱਚ ਲੈਂਦੇ।
ਚੱਲ ਚੱਲ, ਥੱਲਿਓਂ ਕੱਢ ਬਿੰਦਰ, ਅੰਦਰੋਂ ਟਾਇਰ ਥੱਲਿਓਂ।
ਉਹ ਜੀ ਮਿੱਤਰੋ,
ਮਾਰ ਲਾ ਕੇ ਟਾਇਰ ਦਾ।
ਬਾਬੇ ਨੇ ਹਿੱਸਾ ਲਾਤਾ ਜਮਾ ਜਮਾ ਥੱਲੇ ਤੋੜ ਹੀ ਦਿੱਤਾ ਟਰੈਕਟਰ।
ਇਹ ਚੱਕ ਲਾਤਾ ਸਾਡਾ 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 ਬੰਦਾ ਲੜਾਤਾ।
ਔਰ ਰੋਟੀ ਵੀ ਨਹੀਂ ਖਾਧੀ ਮੁੰਡੇ ਨੇ। ਕੀ ਟਾਈਮ ਆ ਪੰਦਰਾਂ ਹੈ?
ਟਾਈਮ ਤੰਗਾ ਦਾ ਕਰਾਊਗਾ ਦੁਪਹਿਰ ਦੀ ਰੋਟੀ।
ਗਿਆਰਾਂ। ਆਏ ਹੋਏ, ਕੰਮ ਵੀ ਟੇਢਾ ਹੀ ਹੋ ਗਿਆ।
ਗਿਆਰਾਂ ਵੱਜ ਗਏ ਹੋਣਗੇ ਹਲੇ। ਇਹਦਾ ਗਿਆਰਾਂ ਵੱਜ ਗਏ, ਪੰਜ ਮਿੰਟ ਹੀ ਰਹਿ ਗਏ।
ਗਿਆਰਾਂ ਵੱਜ ਗਏ ਪੂਰੇ। ਆ ਉਹਨੇ ਮਰਵਾ ਤੇ ਭੁੱਖੇ।
ਪੰਜ ਮਿੰਟ ਰਹਿ ਗਏ।
ਦੇਖੋ ਜੀ ਕਿਵੇਂ ਟੇਢਾ ਕਰਿਆ। ਲੈ ਲੈ, ਸਰਕਾਰੀ ਹੈ ਕਿ ਸੰਸਾਰੀ ਨੇ?
ਆ ਸਰਕਾਰੀ ਹੈ, ਸਰਕਾਰੀ ਹੈ ਤਾਂ ਯਾਰ।
ਸਰਕਾਰੀ ਦਾਣ ਨੇ।
ਹੋਰ ਕੀ ਹੈ।
ਦੇਖ ਲੋ ਲੈ ਕਿੱਥੇ ਡਾਇਆ ਲੈ ਕੇ।
ਇਹਦਾ ਵਹਿਮ ਚ ਆਂਦਾ ਭੈਣ ਦਾ ਯਾਰ, ਨਾ ਤਾਂ ਇਹ ਫੜਾਉਂਦਾ ਟਰੈਕਟਰ ਕੱਢਦਾ ਦੇਖੀ
ਔਰ ਇਹਨੂੰ ਤੋੜ ਤੋੜ ਦੂ ਕੁਛ ਵੀ ਉਹੀ ਆ।
ਤੋੜ ਦੂ ਇਹ।
ਉਹ ਡਿੱਗ ਪਊਗਾ ਇਹ ਡਿੱਗ ਪਾ।
ਹੈਂ
ਹਲੇ ਜ਼ੋਰ ਲਵਾਈ ਨਹੀਂ ਖਿਲਾਫ ਦਾ ਬਿਨਾਂ ਗੱਲ ਤੋਂ।
ਮਤਲਬ ਸਾਨੂੰ ਤਾਰ ਜੀ ਰੱਖਣੀ ਪਊ ਟਰਾਲੀ ਤੇ, ਜਿਹੜੇ ਹਿਸਾਬ ਨਾਲ ਤੂੰ ਕਰਦਾ। ਉਹ ਕਿੱਥੋਂ ਚੱਕ ਕੇ ਲਿਆ ਕੇ ਭਾਂ।
ਉਹਦੀ ਗੱਲ ਯਾਰ।
ਇਹਦਾ ਭੈਣ ਦੀ ਉਹ ਰੋਟੀ ਖਾ ਲਓ ਤੁਸੀਂ ਇੱਥੇ, ਮੈਂ ਕਹਿ ਦਿੰਦਾ।
ਇੱਧਰ ਵੀ ਯਾਰ ਇੱਥੇ
ਲੈ
ਸਾਈਕਲ ਲੈਣ ਬਾਈ ਲੈਣ ਗਿਆ।
ਉਹ ਗਿਆ, ਉਹ ਸੁੱਜਿਆ ਜਾ, ਉਹ ਜਾਈ ਜਾਂਦਾ ਹੈ ਬਾਬਾ। ਓਏ ਰੋਟੀ ਖਾ ਲਓ ਬਿੰਦਰਾ, ਖਵਾਵਾਂ ਆ ਯਾਰ ਮੈਂ ਦੋ ਭੈਣ ਤੇ ਖਾਣਾ ਤੇਰੇ ਥੋੜਾ ਖਾਣਾ
ਇੰਨੀ ਕੁੱਤੇ ਖਾਣੇ ਤਾਂ ਪਹਿਲੇ ਹੀ ਹੋਈ ਆ ਮਨ ਚ। ਕਿੱਧਰੋਂ ਖਿੱਚਣਾ ਮੂਹਰੋਂ ਹੈ?
ਐ ਪਾਏਗਾ,
ਆ ਨਿਕਲਦਾ ਨੀ ਮਗਰਲਾ। ਆ ਆ ਮਗਰਲਾ ਪਾ ਕੇ ਇੱਧਰ ਹੋਰ ਕਰ ਲਾ, ਫਰਾਈ ਪੱਟ ਲਾਂਗੇ।
ਮਗਰ ਲਾ ਕੇ ਮੈਂ ਨਿਕਲੂ।
ਓਏ ਟੋਚ ਆਹ ਸੰਗਲ ਜਿਹਾ ਕਹਿਣਾ ਮਗਰ ਬਾਬਾ।
ਕੱਢ ਲਾਂਗੇ ਅਸੀਂ ਆਪ, ਤੁਸੀਂ ਆਰਾਮ ਕਰੋ, ਪੈ ਜਾਓ। ਜਾ ਯਾਰ
ਓਏ ਸੰਗਲ ਜਿਹਾ ਪਿਆ ਜਿਹੜਾ ਐ ਪਾ ਲਾ ਇੱਧਰ ਨੂੰ ਮੂਹਰ ਨੂੰ। ਓਏ ਸੰਗਲ ਕੱਢ ਬਾਬਾ ਆਹ ਮਗਰਲਾ ਐਂ ਖਿੱਚਾਂ ਹੁਣ ਆਉਂਦਾ
ਇੱਧਰ ਦੀ ਫਿਰ ਕਿਹੜਾ ਚੜਾ ਉਹ ਭਰਦਾ ਤਾਂ ਬਾਬਾ ਉਹ ਉੱਧਰ ਦੀ ਰਿਹਾ, ਮੈਂ ਵੀ ਉੱਧਰ
ਉਹ ਇਹਨੇ ਗਾਰਾ ਉਹ ਪੱਟਤੀ ਯਾਰ ਬਾਈ ਇਹਨੇ ਯਾਰ, ਮਿੱਟੀ 'ਚ ਵਾੜਤੀ ਵਿੱਚ ਹੋਰ ਕੀ।
ਓਏ ਉਹ ਭਰਦਾ ਤਾਂ ਉਹ ਉੱਧਰ ਦੀ ਰਿਹਾ।
ਇਹ ਥੱਲੇ ਮਿੱਟੀ 'ਚ ਗੁੱਟਦਾ ਲੀਹਾ ਪੱਟਤਾ ਮੈਥੋਂ ਸੁਣ ਲਾ ਜਿਹੜੀ ਗੱਲ ਆ। ਇਹ ਵੜਦਾ ਮਿੱਟੀ 'ਚ ਨੂੰ, ਇਹ ਵੀ ਚਾਰ ਟਰਾਲੀਆਂ ਵੱਧ ਭਰ ਦੂੰ ਮਿੱਟੀ ਇਹਦੀਆਂ। ਆਹੋ ਹੁਣ ਉਹ ਗਾਲਾਂ ਨਿਕਲਦੀਆਂ ਹੁਣ ਦੇਖੀ ਲੈ, ਗੱਲ ਨਹੀਂ ਮੰਨਦਾ ਜਿਹੜੀ ਹੈਗੀ ਆ।
ਲਓ ਵੀ ਭਰਾਵੋ, ਇਹ ਆ ਬਾਬਾ ਸੰਸਾਰੀ ਪਿੰਡ ਕੋਟ ਭਾਰੇ ਵਾਲਾ। ਬਗਾਨੀ ਜੂਹ ਚ ਆ ਕੇ ਟਰੈਕਟਰ ਖਬੋਤਾ। ਬਸ ਇਹਦਾ ਕੋਈ ਨਹੀਂ, ਤਾਂ ਹੁਣ ਪੋਲਾ ਜਿਹਾ ਖਿੱਚਣਾ। ਉਹ ਆ ਕਿ ਜਮਾ ਸਿੱਧੇ ਥਾਂ ਤੇ ਹੀ ਖੜਾ, ਬਸ ਉਹੀ ਕਰ ਗਿਆ ਧੱਕਾ ਹੀ ਟਰੈਕਟਰ ਨਾਲ। ਉਧਰਲਾ ਪਾਸਾ ਵਾਹਤਾ ਤੈਨੇ। ਹੌਲੀ ਖਿੱਚੀ ਹੈਪੀ। ਖੜ ਜਾ ਓਏ, ਉਹ ਤੂੰ ਕਲੱਚ ਤਾਂ ਛੱਡ ਦੇ। ਚੱਲ ਉਹ ਖੜ ਜਾ ਯਾਰ, ਉਹ ਕਲੱਚ ਤਾਂ ਛੱਡ ਲੈ ਦਾ। ਓ ਕੱਢਤਾ ਨਾ ਇਹਨੂੰ, ਝੋਟਾ ਗੇਅਰ ਵਾਲਾ ਕਹਿੰਦੇ, ਝੋਟਾ ਗੇਅਰ ਵਾਲਾ। ਜੋ ਲੁੱਚਾ ਬਹੁਤਾ ਤੂੰ ਜਾਣ ਕੇ। ਇਹਦਾ ਧੂ ਕੇ ਲੈ ਜਾਂਗੇ, ਧੂ ਕੇ ਇਹਨੂੰ। ਆਹ ਦੇਖੋ ਬਾਬਾ ਜੀ, ਬਾਬਾ ਜੀ ਦਾ ਮੂੰਹ ਉੱਡ ਗਿਆ ਹੈ। ਓਏ ਹੈਪੀ, ਮਹਾ ਧੂ ਕੇ ਲੈ ਜਾਂਗੇ ਇਹਨੂੰ, ਧੂ ਕੇ।
ਅਰੇ ਕਹਿੰਦਾ ਨਿਊਟਰਲ ਛੱਡ ਦੇ ਕਰਕੇ ਤਾਂ ਇਹ ਉਹੀ ਲਿਆਊ।
ਹਾਂ
ਇਹ ਤਾਂ ਨਿਊਟਰਲ ਕਰਨ ਲੱਗਾ ਇਹ ਲਿਆਊ ਬੱਟ ਕੇ।
ਉਹ ਫੇਰ ਉੱਥੇ ਹੀ ਲਿਜਾਂਦਾ ਇਹ ਆਪ ਜਾਣ ਜਾਣ, ਇਹਦੇ ਇਰਾਦੇ ਨਹੀਂ ਅੱਜ ਭਰਨ ਦੇ।
ਤਨੇ ਠੇਕੇ ਹੀ ਲੈ ਲਿਆ ਬਈ ਇੱਥੇ ਖਵਾਉਣ ਦਾ ਥਾਂ ਥਾਂ ਤੇ ਲੈ ਲੈ ਐਡਾ ਉਹ ਹੈਗਾ। ਹੁਣ ਇੱਥੇ ਖਵੋਤਾ ਵੀ ਉਧਰੋਂ ਕੱਢਿਆ, ਇੱਥੇ ਕੁੱਟਤਾ ਲਿਆ ਕੇ ਨਾਲ ਘੰਟਾ ਇੱਥੇ ਹੋ ਗਿਆ ਮੱਥਾ ਮਾਰੇ ਨੇ ਸਾਨੂੰ। ਲਿਆ ਤੂੰ ਇਹਦਾ ਜ਼ੋਰ ਨਾਲ ਬਈ ਪੀਪੇ ਦਾ।
ਲਓ ਵੀ ਮੇਰੇ ਵੀਰਿਓ, ਹੁਣ ਥੱਕ ਹਾਰ ਗਿਆ। ਡਰੰਮੀ ਜੀ ਕਿਸੇ ਵੀ ਕੋਲ ਨਹੀਂ ਨਿਕਲਦੀ ਟੋਏ ਚੋਂ ਕਦੇ ਵੀ, ਫਿਰ ਹਾਰ ਕੇ ਵੱਡਾ ਟਰੈਕਟਰ ਦਾ ਕੰਮ ਰੱਖਿਆ ਨਾਲ। ਹੁਣ ਇਸ ਤਰ੍ਹਾਂ ਰੇਹ ਭਰਾਂਗੇ ਭਾਈ, ਹੋਰ ਕੀ ਆ ਫਿਰ ਉਹਨੂੰ ਤਾਂ ਚੜਾਇਆ ਕਰਾਂਗੇ ਖਿੱਚ ਕੇ। ਸੰਗਲ ਕੱਢ ਦੇ ਸੰਗਲ ਬਾ, ਇਧਰੋਂ ਸਿੱਧਾ ਖਬੋ ਲਿਆ ਕਰ, ਮਗਰੋਂ ਭਰ ਲਿਆ ਕਰਾਂਗੇ। ਹੁਣ ਐਂ ਕੰਮ ਕਰਨਾ ਪਊਗਾ, ਕਹਿੰਦਾ ਤਰਲੇ ਤਰਲੇ ਹੀ ਆ। ਉਹ ਟਰਾਲੀਆਂ ਖੜੀਆਂ ਇੱਧਰ ਆ ਖੜੀਆਂ ਤਿੰਨ ਖੇਤ ਬਾਕੀਆਂ ਹੁਣ ਹੈ।
ਹਾਂ, ਐਂ ਕਰਕੇ ਐਂ ਕੰਮ ਕਰਨੇ ਪੈਂਦੇ ਆ, ਕੀ ਕਰੀਏ, ਬਹੁਤ ਔਖੀ ਆ ਕਮਾਈ। ਅਗਲਾ ਕਹਿੰਦਾ ਪਾ ਕੇ ਪੰਜਾਹ ਕਿੱਲੋ ਕਣਕ ਤੇ ਪੰਜਾਹ ਕੁਆਟਲ ਕਿੱਲੇ ਦੀ ਕੱਢ ਲੈਂਦੇ ਆ, ਐਂ ਨਿਕਲਦੀ ਆ ਹਨਾ ਵੀ। ਐ ਦਾ ਮੱਥਾ ਮਾਰਨਾ ਤੇ ਖੜ ਦੁਪਹਿਰਾ ਲੋਕ ਏਸੀਆਂ 'ਚ ਪਏ ਆ ਮੌਜ ਨਾਲ ਹਨਾ। ਹੈਪੀ, ਐਂ ਕੰਮ ਚਲਾਵਾਂਗੇ ਹੁਣ ਆਪਾਂ।
ਆਹੀ ਚਲਾਉਣਾ ਪਊਗਾ ਭਰਾ, ਖੇਡਾਂ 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 ਹੌਲੀ ਹੌਲੀ।
ਵਾਹ, ਹਾਂ, ਲੋਕ ਏਸੀਆਂ 'ਚ ਪਏ ਆ ਇੱਥੇ, ਮੈਂ ਕਿਹਾ ਐਂ ਤਰਲੇ ਮਾਰਦੇ ਆ ਆਪਾਂ। ਇੱਕ ਆਹ ਕਿੱਥੋਂ ਲਿਆਂਦਾ ਪਤਾ ਨਹੀਂ ਬਾਬਾ ਫੜ ਕੇ ਭਾਰੇ ਚੋਂ ਤਾਂ ਇਹਨੂੰ ਕੋਈ ਫੜਦਾ ਨਹੀਂ, ਸਿਆਣਦਾ ਨਹੀਂ। ਬਾਏ ਆਏ ਆ, ਚੱਲ ਇਹਦੇ ਨਾਲ ਮੋਹ ਪ੍ਰੇਮ ਪੁਰਾਣਾ ਵੀ ਲੱਗਾ ਰਹਿੰਦਾ। ਇੱਥੇ ਰਿਸ਼ਤੇਦਾਰੀ ਜਾਇਆ, ਇੱਥੇ ਵੀ ਨੀ ਗਾਲਾਂ ਕੱਢਣੋਂ ਹਟਦਾ ਖੁੱਲੜਾ ਸਾਨੂੰ ਤਾਂ। ਹਾਂਜੀ, ਦੇਖੋ ਬਾਈ ਜੀ, ਲਾਸਟ ਗੇੜਾ, ਲਾਸਟ ਟਰਾਲੀ ਜਮਾ। ਆਹ ਟਰਾਲੀ ਖੁੱਬ ਗਈ ਆ। ਬਾਬਾ ਸਵੇਰ ਦਾ ਟਰੈਕਟਰ ਖਬੋਈ ਜਾਂਦਾ, ਅੱਜ ਲਾਸਟ ਗੇ ਕੰਮ ਨਿਬੜੇ ਨਬੜਾਏ ਤੇ ਆਹ ਟਰਾਲੀ ਖੁੱਬ ਗਈ। ਹੁਣ ਕਿਸੇ ਕੋਲ ਹੀ ਨਹੀਂ ਨਿਕਲਦੀ। ਇਹ ਟੋਆ ਹੈ ਵੀ ਭੈੜਾ ਸੀ, ਇੰਨਾ ਡੂੰਘਾ ਟੋਆ ਸੀ। ਅਜੇ ਟਰਾਲੀ ਇੱਕ ਰਹਿੰਦੀ ਵੀ ਸੀ ਭਰਨ ਵਾਲੀ, ਆਹ ਰਹਿੰਦੀ ਆ। ਅੱਜ ਤਾਂ ਪਤਾ ਹੀ ਨਹੀਂ ਕੀ ਗੱਲ ਹੋ ਗਈ ਵੀ ਸਵੇਰ ਦੇ ਟੋਚਨਾਂ ਤੇ ਹੀ ਰਿਹਾ ਕੰਮ। ਟਰੈਕਟਰ ਪਾ ਲਓ ਕੱਢ ਲਓ, ਟੋਚਨ ਪਾ ਲਓ ਕੱਢ ਲਓ, ਐਂ ਹੋਈ ਜਾਂਦੀ ਆ। ਆਹ ਟਰਾਲੀ ਖੁੱਬ ਗਈ ਹੁਣ। ਲਓ ਵੀ ਵੀਰੋ, ਹੁਣ ਆਹ ਟਰੈਕਟਰ ਜਾਂ ਫੇਰ ਅੜ ਗਿਆ। ਰਾਤ ਦਾ ਟਾਈਮ ਹੈ। ਇਹ ਇਹ ਚੱਲ ਬਾਬਾ ਲਾ ਜ਼ੋਰ, ਬਹੁਤ ਜ਼ੋਰ ਲਾ ਰਿਹਾ।
ਹੁਣ ਕੀ ਹਟਦਾ?
ਉਹ ਨਿਕਲਦਾ ਨਹੀਂ ਹੁਣ ਟੋਏ ਚੋਂ। ਹੁਣ ਉਹ ਭਰੀ ਟਰਾਲੀ ਕੱਢ ਲਈ ਤਾਂ
ਉਹਨੂੰ ਕਹੇ ਅਸੀਂ ਜਾਂਦੇ, ਤੂੰ ਆ ਜੀਗਾ।
ਹੁਣ ਉਹ ਨਹੀਂ ਨਿਕਲਦਾ ਪੱਟੂ। ਇਹਦਾ ਆਪਦਾ ਸਾਊਂਡ ਸ਼ਾਸਤਰ ਪੂਰਾ ਕਰਕੇ ਆਊਗਾ। ਇਹ ਦੇਖੀ ਜਾਂਦੀ ਆ ਇਹ ਇਹ ਚੱਲ ਚੱਲ ਬਾਬਾ ਚੱਲ, ਆ ਗਿਆ ਨੇੜੇ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਬਾਬਾ, ਇੱਥੇ ਅੜ ਜਾਂਦਾ। ਬਸ ਯਾਰ ਬਾਬਾ, ਹੁਣ ਨੀ ਮੁਸ਼ਕਲ ਆਉਂਦਾ। ਇੱਥੇ ਹੀ ਪੈ ਜਾ ਇਹਨੂੰ ਕਦੇ ਰਾਤ ਨੂੰ। ਇੱਥੇ ਕੌਣ ਰੂੜੀਆਂ ਚੋਂ ਕੌਣ ਲੈ ਜਾਂਦਾ ਇਹਨੂੰ ਪੁੱਛਣ ਵਾਲਾ ਹੋਵੇ। ਹਾਂ।